ਸਤਿ ਸ਼੍ਰੀ ਅਕਾਲ, ਮੈਂ ਹਾਂ ਜਗਦੀਪ ਸਿੰਘ shabadroop, ਤੁਸੀਂ ਵੇਖ ਰਹੇ ਹੋ ਚੈਨਲ shabadroop। ਅੱਜ ਇਤਿਹਾਸ ਦੇ ਪੰਨਿਆਂ ਨੂੰ ਫਰੋਲਦਿਆਂ ਹੋਇਆਂ ਤੁਹਾਡੇ ਸਾਹਮਣੇ ਇੱਕ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਦਾ ਦਿਨ ਬੜਾ ਇਤਿਹਾਸਕ ਦਿਨ ਹੈ। ਅੱਜ ਦੇ ਦਿਨ saragarhi ਨੂੰ ਬਚਾਉਂਦਿਆਂ ਹੋਇਆਂ ਸਿੱਖਾਂ ਦੇ ਮਹਾਨ ਸੂਰਬੀਰਾਂ ਨੇ ਆਪਣੀ ਬਹਾਦਰੀ ਨੂੰ ਇਤਿਹਾਸ ਦੇ ਪੰਨਿਆਂ ਉੱਤੇ ਸੁਨਹਿਰੇ ਅੱਖਰਾਂ ਵਿੱਚ ਦਰਜ ਕੀਤਾ। ਅੱਜ ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ saragarhi ਵਾਲੇ ਮੈਦਾਨ ਦੇ ਅੰਦਰ ਦੁਸ਼ਮਣਾਂ ਨਾਲ ਟੱਕਰ ਲੈਂਦੇ ਹੋਏ ਛੱਤੀ ਸਿੱਖ ਰੈਜੀਮੈਂਟ ਦੇ ਇੱਕੀ ਸੂਰਬੀਰ ਸਿਪਾਹੀਆਂ ਨੇ ਦਸ ਹਜ਼ਾਰ ਤੋਂ ਵੱਧ ਸੈਨਿਕਾਂ ਨੂੰ ਮਾਰ ਮੁਕਾਇਆ। ਇਸ ਲੜਾਈ ਦੇ ਅੰਦਰ ਜਿੱਥੇ ਸਿੱਖਾਂ ਦਾ ਜਜ਼ਬਾ ਦੇਖਣ ਨੂੰ ਮਿਲਿਆ, ਉੱਥੇ ਹੀ ਗੁਰੂ ਦੇ ਨਾਲ ਉਹਨਾਂ ਦੀ ਲਗਨ ਅਤੇ ਗੁਰੂ ਦੇ ਭਰੋਸੇ ਨੂੰ ਵੀ ਉਹਨਾਂ ਨੇ ਪੂਰੀ ਦੁਨੀਆ ਦੇ ਸਾਹਮਣੇ ਲਿਆ ਕੇ ਰੱਖਿਆ ਹੈ। saragarhi ਦਾ ਮੈਦਾਨ ਜਿੱਥੇ ਇਸ ਗੱਲ ਕਰਕੇ ਪ੍ਰਸਿੱਧ ਹੈ ਕਿ ਉੱਥੇ ਕੁਝ ਕੁ ਸਿਪਾਹੀਆਂ ਨੇ ਦਸ ਹਜ਼ਾਰ ਦੁਸ਼ਮਣਾਂ ਦੇ ਨਾਲ ਲੋਹਾ ਲਿਆ, ਉੱਥੇ ਹੀ ਉਹਨਾਂ ਨੇ ਚਮਕੌਰ ਦੀ ਜੰਗ ਨੂੰ ਦੁਬਾਰਾ ਸੁਰਜੀਤ ਕੀਤਾ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੁਛ ਕੁ ਸਿਪਾਹੀਆਂ ਦੇ ਨਾਲ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚੋਂ ਮੁਗਲ ਸਿਪਾਹੀਆਂ ਦੇ ਨਾਲ ਹੱਥ ਨਾਲ ਹੱਥ ਕਰੇ, ਉਸੇ ਤਰ੍ਹਾਂ ਇਹਨਾਂ ਕੁਝ ਕੁ ਸਿੱਖ ਸਿਪਾਹੀਆਂ ਨੇ ਦੁਸ਼ਮਣਾਂ ਦੀਆਂ ਫੌਜਾਂ ਜਿਹੜੀਆਂ ਕਿ saragarhi ਦੇ ਚੌਂਕੀ ਨੂੰ ਢਾਉਣ ਆ ਰਹੀਆਂ ਸਨ, ਉਹਨਾਂ ਨੂੰ ਮੁਕਾਉਣ ਦੇ ਲਈ ਆਪਣੀ ਜੀ ਜਾਨ ਲਾ ਦਿੱਤੀ ਗਈ। ਸਾਡਾ ਚੈਨਲ shabadroop ਉਹਨਾਂ ਸਿੱਖ ਸਿਪਾਹੀਆਂ ਨੂੰ ਦਿਲੋਂ ਸਲਾਮ ਕਰਦਾ ਹੈ ਤੇ ਉਹਨਾਂ ਨੂੰ ਉਹਨਾਂ ਦੀ ਸ਼ਹੀਦੀ ਤੇ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਧੰਨਵਾਦ।